ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਵੀਰ ਜੀ ਤੁਹਾਨੂੰ ਵਿਖਾਉਣੀ ਹੈ ਇੱਕ ਵੈੜ ਸੂਈ ਸਵਾਈ ਤਾਜੀ। ਤੇ ਵੀਰ ਜੀ ਇੱਕ ਵੀਰਾਂ ਭਰਾਵਾਂ ਅੱਗੇ ਸਾਰਿਆਂ ਅੱਗੇ ਬੇਨਤੀ ਹੈ ਵੀ ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਦੀ ਵੀਡੀਓ ਵਿੱਚ ਵੀਰ ਜੀ ਆਪਾਂ ਪਹੁੰਚੇ ਹਾਂ ਵੀਰ ਰਣਜੀਤ ਕੋ ਪਿੰਡ ਮਾਨਾ ਵਾਲੇ, ਤੇ ਲੈਂਦੇ ਹਾਂ ਵੈੜ ਬਾਰੇ ਵੀਰ ਦੇ ਕੋਲ ਜਾਣਕਾਰੀ। ਆਓ ਵੀਰ ਜੀ ਦੱਸੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਠੀਕ ਠਾਕ ਜੀ?
ਆਪਣੀ ਚੜ੍ਹਦੀ ਕਲਾ ਠੀਕ ਠਾਕ ਜੀ?
ਆ ਚੜ੍ਹਦੀ ਕਲਾ ਜੀ, ਵਧੀਆ ਵਧੀਆ।
ਹੋਰ ਸੁਣਾਓ?
ਦੱਸਿਓ ਆਪਣਾ ਐਡਰੈਸ।
ਵੀਰ ਜੀ ਪਿੰਡ ਮਾਨਾਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਫੋਨ ਨੰਬਰ ਹੈਗਾ 8437920306।
ਠੀਕ ਹੈ ਜੀ। ਤੇ ਬਾਕੀ ਵੈੜ ਬਾਰੇ ਦਿਓ ਵੀਰ ਜੀ ਡਿਟੇਲ।
ਵੀਰ ਜੀ ਇਹ ਪਰਸੋਂ ਦੀ ਸੂਈ ਆ, ਵੱਛੀ ਇਹ ਮਗਰ ਆ।
ਅੱਛਾ ਜੀ। ਅੱਛਾ ਜੀ।
13 ਲੀਟਰ ਬੋਲਾ ਹੋਊ, ਤੁਸੀਂ 12 ਲਾ ਲਓ ਆਪਣਾ ਤਸੱਲੀ ਵਾਲੀ ਤਸੱਲੀ। ਚੋਣ ਚਾਣ ਚੰਗੀ ਸੀ, ਠੰਡੀ, ਕੋਈ ਲੋੜ ਨਹੀਂ ਮੰਗੇ ਜਿੱਦਾਂ ਥੱਲੇ ਮਰਜ਼ੀ ਪੈ ਲਓ।
ਠੀਕ ਹੈ ਵੀਰਾਂ ਦਾ ਇਦਾਂ ਹੀ ਭਾਵੇਂ ਬਹਿ ਜਾਓ ਜੀ, ਇਦਾਂ ਹੀ ਆਂਦੇ ਬਹਿ ਜਾਓ।
ਚੋਣ ਚਾਣ ਵੀ ਚੰਗੀ ਹੈ।
ਅੱਛਾ, ਥਣ ਥੁਣ ਵੀ ਬਹੁਤ ਲੱਗਾ ਆ, ਵੇਖੋ ਲਾਗੋਂ ਦੇ ਕਰਕੇ ਚੈੱਕ ਕਰੋ।
ਹਾਂਜੀ।
ਤੇ ਬਾਕੀ ਆਪਾਂ ਤੁਹਾਨੂੰ ਬੱਚਾ ਲਾ ਕੇ ਵਿਖਾਉਣੇ ਆ ਧਾਰਾਂ। ਤੇ ਕਿੰਨਵਾਂ ਸੂਆ ਜੇ ਵੀਰ ਜੀ?
ਸੂਆ ਜੀ ਦੂਜੇ ਦੱਸਿਆ ਤੁਹਾਨੂੰ, ਤੀਜਾ ਲਾ ਲਓ ਆਪਣੇ ਘਰ ਨਾਲ ਦੂਜਾ ਦੱਸਿਆ ਉਹਨੇ।
ਅੱਛਾ ਅੱਛਾ, ਠੀਕ ਹੈ। ਛੱਡਿਓ, ਲਾਇਓ ਹੁਣ ਬੱਚਾ, ਫਿਰ ਮਰਾ ਧਾਰਾਂ ਵੀਰਾਂ ਨੂੰ ਕਰਾਈਏ ਆਪਾਂ ਚੈੱਕ। ਤੇ 12 ਕਿਲੋ ਵੀਰ ਦੱਸਦਾ ਵਾ ਵੀ ਬੌਲਾ। ਵੀਰ ਇੱਕ ਰੰਗ ਕਾਲੀ ਆ, ਇਹ ਚੀਜ਼ ਬਹੁਤ ਘੱਟ ਮਿਲਦੀ ਆ। ਵੇਖੋ ਕਾਲੇ ਥਣ ਆ ਤੇ ਕਾਲੀ ਵੈੜ ਸਾਰੀ।
ਵੱਛੀ ਵੀ ਮਗਰ ਕਾਲੀ ਸਾਰੀ।
ਅੱਛਾ, ਵੱਛੀ ਮਗਰ ਵੱਛੀ ਜੇ। ਲਓ ਜੀ, ਕਿਆ ਬਾਤਾਂ ਨੇ, ਮਗਰ ਵੱਛੀ ਵੀ ਕਾਲੀ ਆ ਤੇ ਹੈ ਵੀ ਸੀਲ ਠੰਡੀ ਆ, ਜਿਹੜਾ ਮਰਜ਼ੀ ਕੋਈ ਚੋਵੇ ਵੀਰ ਭਰਾ ਭੈਣ, ਜਿਹੜਾ ਮਰਜ਼ੀ ਚੋ ਸਕਦਾ ਹੈ। ਤੇ ਵੱਛੀ ਵੀ ਸਾਰੀ ਇੱਕ ਰੰਗ ਕਾਲੀ ਤੇ ਵੈੜ ਵੀ ਸਾਰੀ ਕਾਲੀ ਜੇ, ਥਣਾਂ ਤੱਕ ਕਾਲੀ ਜੇ। ਤੇ ਆਪਾਂ ਧਾਰਾਂ ਧਾਰਾਂ ਮਾਰ। ਬਾਕੀ ਠੰਡੀ ਸੀਲ ਆ ਵੀਰ ਜੀ, ਕੋਈ ਇਹਨੂੰ ਵੰਗਾਂ ਦੀ ਲੋੜ ਨਹੀਂ ਆ, ਕੋਈ ਕਿਸੇ ਰਕਮ ਦੀ ਕੋਈ ਚੀਜ਼ ਦੀ ਲੋੜ ਨਹੀਂ ਆ, ਜਿੱਦਾਂ ਮਰਜ਼ੀ ਕੋਈ ਚੋ ਕੇ ਆਪਣੀ ਤਸੱਲੀ ਕਰ ਸਕਦਾ। ਔਰ ਸੰਭੀ ਜੇ ਬੰਨਿਓ ਬੱਚਾ, ਮਾਰੋ ਧਾਰਾਂ। ਥਣ ਵੀਰ ਜੀ ਬਹੁਤ ਹੀ ਕਮਾਲ ਦਾ ਬਣਾਇਆ, ਵੇਖੋ ਥਣ ਐ ਚਾਰੇ ਇੱਕੋ ਜਿਹੇ ਥਣ ਆ। ਮਰਾ ਦੋ ਧਾਰਾਂ। ਲਓ ਵੀਰ ਜੀ, ਹੈ ਵੀ ਪੋਲੀ ਜੇ, ਮੋਟੀ ਮੋਟੀ ਧਾਰ ਆਉਂਦੀ ਆ, ਵੇਖੋ ਜੀ। ਲਓ ਜੀ, ਇਹ 12 ਕਿਲੋ ਵੀਰ ਜੀ ਬੋਲਾ।
ਬਿਲਕੁਲ ਵੀ ਤਸੱਲੀ ਆ, ਕੰਡੇ ਵਾਲਾ ਹੋਊਗਾ ਜੀ।
ਠੀਕ ਹੈ, 12 ਕਿਲੋ ਵਿਖਾਇਓ ਹੁਣ ਭਲਾ, ਤੋੜ ਕੇ ਆਪਾਂ ਚਲਾ ਕੇ ਵਿਖਾਈਏ। 12 ਕਿਲੋ ਵੀਰ ਕਹਿੰਦਾ ਵਾ ਬੋਲਾ ਵਾ। ਬਾਕੀ ਕੱਦ ਕਾਠ ਦੀ ਵੀ ਚੰਗੀ ਆ, ਬੇਲ ਬਾਲ ਦੀ ਵੀ ਚੰਗੀ ਆ। ਤੇ ਦੁੱਧ ਕਿੰਨਾ ਕੁ ਦੁੱਧ ਕਰ ਸਕਦੀ ਜੇ?
ਜੀ 15-16 ਲੀਟਰ ਦਊਗੀ ਜੀ।
15-16 ਕਿਲੋ ਵੀਰਾਂ ਦਾ ਹੈ ਵੀ ਵੀਰ ਜੀ ਮੌਸਮ ਵਾਲੀ ਜੇ। ਥੱਲਿਓਂ ਵੇਖੋ ਵੀਰ ਜੀ, ਕਿਉਂ ਬਹੁਤ ਹੀ ਖੂਬਸੂਰਤ ਤਿਆਰ ਹੋਈ ਆ। ਆ ਵੇਖੋ ਚੰਗੀ ਤਿਆਰ ਹੋਈ ਜੇ, ਵੇਖੋ ਉਹਦੀ ਕਮਾਲ ਦੀ ਐ ਫਿਕਸ ਜੇ ਹਵਾਨੇ ਦੀ ਆ। ਇਹ ਨਹੀਂ ਵੀ ਕਈਆਂ ਗਾਵਾਂ ਦੇ ਬਹੁਤੇ ਲਮਕਵੇਂ ਜਿਹੇ ਹੁੰਦੇ ਆ, ਪੂਰੇ ਪੱਟਾਂ ਦੇ ਵਿੱਚ ਲੇਵਾ ਰੱਖਦੀ ਆ। ਖਿਲਾਰ ਕੇ ਫਿਰ ਉਹ ਹੱਥ ਫੇਰ ਉਹ ਵੈੜ ਦੇ ਉੱਤੇ।
ਜਿੱਦਾਂ ਮਰਜ਼ੀ ਕੋਈ ਭਾਵੇਂ ਬੰਨੇ ਬਾਈ,
ਹਾਂਜੀ, ਜਿੱਦਾਂ ਮਰਜ਼ੀ ਵੀਰਾਂ ਦਾ ਭਾਵੇਂ ਇੱਥੇ ਬਹਿ ਜਾਓ, ਗਰਾਊਂਡ ਦੇ ਵਿੱਚ ਪਏ ਤੇ ਖਿਲਾਰ ਕੇ ਬਹਿ ਜਾਓ।
ਜਿੱਦਾਂ ਮਰਜ਼ੀ ਕੋਈ ਬੰਨੇ।
ਆ ਵੇਖੋ ਬਹੁਤ ਠੰਡੀ ਸੀਲ ਹੈ, ਵੇਖੋ ਵੀਰ ਜੀ। ਫਿਰ ਲਾਗੋਂ ਦੀ ਇੱਕ ਚੰਗੀ ਤਰ੍ਹਾਂ ਚੈੱਕ ਕਰੋ, ਥਣਾਂ ਦਾ ਸਾਈਜ਼ ਤੇ ਗੈਪ ਵੇਖੋ, ਵੇਖੋ ਵੀਰ ਜੀ। ਬਾਕੀ ਵੀਰ ਜੀ ਇਹਨੇ ਕੋਈ ਗਰਮੀ ਨਹੀਂ ਮਨਾਉਣੀ, ਮੌਸਮ ਵਾਲੀ ਵੈੜ ਜੇ। ਦੁੱਧ 12 ਕਿਲੋ ਵੀਰ ਕਹਿੰਦਾ ਵੀ ਬੋਲਾ ਤਿਆਰ ਆ। ਕਰਮ ਵਾਲੀ ਬਹੁਤ ਹੀ ਚੰਗੀ ਤਿਆਰ ਹੋਈ ਹੈ ਵੈੜ। ਤੇ ਵੀਰ ਜੀ ਮੁੱਲ ਫਿਰ ਆ ਫਿਰ ਲਾਗੋਂ ਦੀ ਇੱਕ ਵਾਰੀ ਵੇਖ ਲਓ।
ਠੰਡੀ ਤੇ ਵੀਰ ਜੀ ਬਹੁਤ ਬਰਫੀ ਜੇ ਕਿ ਉਹ ਚੁੰਗ ਚੱਲੀ ਜੇ ਵੱਛੀ। 12 ਕਿਲੋ ਵੀਰ ਕਹਿੰਦਾ ਬੌਲਾ ਖੁੱਲਾ ਡੁੱਲਾ ਤਿਆਰ ਹੋਊਗਾ ਥੱਲੇ। ਤੇ ਦੱਸਿਓ ਮੁੱਲ ਵੀਰ ਜੀ।
ਮੁੱਲ ਵੀ ਜੀ ਕਰਨ 42,000 ਕਰਦੇ ਜੇ।
ਅੱਛਾ, ਕਰ ਦਈਏ ਮਾਨਤਾਨ।
ਤੁਸੀਂ ਦੱਸ ਦਿਓ।
ਅੱਗੇ ਵੀ ਵੀਰ ਦੀਆਂ ਵੀਡੀਓ ਦੋ ਤਿੰਨ ਬਣਾਈਆਂ ਵਾ। ਮੁੱਲ ਵੀਰ ਦਾ ਬਿਲਕੁਲ ਜਾਇਜ਼ ਹੁੰਦਾ ਤੇ ਡੰਗਰ ਸਾਫ ਸੁਥਰਾ ਹੁੰਦਾ ਬਹੁਤ, ਥੱਲਿਓਂ ਸਾਫ ਸੁਥਰਾ ਚੋਚ।
38,000 ਦੀ ਵੀ ਜੀ, ਹਾਂ ਜੱਸ ਨੂੰ 38,000 ਦੀ।
ਹਾਂਜੀ, 38,000 ਦੀ ਲਓ ਜੀ, ਵੀਰਾਂ ਦਾ ਦੇ ਦਾਂਗੇ।
38,000 ਦੀ।
ਕੋਈ ਕਰਨਾ ਮਾਨਤਾਨ ਵਿੱਚੋਂ?
ਕਰਦਾ ਵੀ ਜੀ, ਕੋਈ ਫੋਨ ਲਾਵੇ ਕੋਈ ਕਰ।
ਕੋਈ ਫੋਨ ਲਾਵੇ ਵੀਰ ਕਹਿੰਦਾ ਵੀ 38,000 ਚੋਂ ਵੀ ਮਾਨਤਾਨ ਛੋਟ ਛੱਪਾ ਕਿਸੇ ਵੀਰ ਨੂੰ ਕਰਦਾ, ਕੋਈ ਫੋਨ ਲਾਵੇ।
ਬਾਕੀ ਵੀ ਜੀ 15 ਕਿਲੋ ਤਾਂ ਤੁਹਾਨੂੰ ਮਿਲਦੀ ਨਹੀਂ ਇਸ ਥਾਂ 'ਚ।
ਠੀਕ ਹੈ ਜੀ, ਠੀਕ ਹੈ। ਬਾਕੀ ਵੀਰ ਜੀ ਬਹੁਤ ਹੀ ਚੰਗੀ, ਚਲੋ ਬਾਕੀ ਵੀਰ ਭਰਾ ਨੇ ਆਪੇ ਵੇਖ ਲੈਣੀ ਆ, ਅੰਦਾਜ਼ਾ ਲਾ ਲ ਆਵੇ ਲੋ ਫੇਰ ਠੰਡੀ ਸੀਲ ਦੇ ਵੀਰ ਜੀ ਬਹੁਤ ਜੇ, ਇਹੋ ਜਿਹਾ ਡੰਗਰ ਬਹੁਤ ਘੱਟ ਘੱਟ ਮਿਲਦਾ ਜੀ।
ਜਿੱਦਾਂ ਮਰਜ਼ੀ ਥੱਲੇ ਭਾਵੇਂ ਫੇਰ ਬਜੋ, ਕੋਈ ਚੱਕਰ ਨਹੀਂ। ਜਿਹੜਾ ਮਰਜ਼ੀ ਚੋਲਾ, ਜਨਾਨੀ ਚੋਲੇ, ਬੰਦਾ ਚੋਲੇ, ਜਿਹੜਾ ਮਰਜ਼ੀ ਚੋਲੇ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਵੀਰ ਜੀ, ਫੇਰ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।